वेलकम टू खन्ना न्यूज़ लाइव आज समराला ਦੇ ਮਛਵਾੜਾ ਰੋਡ ਉੱਤੇ ਅਚਾਨਕ ਇੱਕ ਐਂਬੂਲੈਂਸ ਨੂੰ ਬਹੁਤ ਹੀ ਘੱਟ ਰਫ਼ਤਾਰ ਵਿੱਚ ਜਾਂਦੇ ਦੇਖਿਆ ਜਿਸ ਵਿੱਚ ਐਂਬੂਲੈਂਸ ਦੇ ਅੰਦਰਲੇ ਹਾਲਾਤ ਕਾਫੀ ਗੰਭੀਰ ਦਿਖੇ ਐਂਬੂਲੈਂਸ ਵਿੱਚ ਮਰੀਜ਼ਾਂ ਦੀ ਜਾਨ ਬਚਾਉਣ ਲਈ ਕੰਮ ਆਉਣ ਵਾਲੇ ਉਪਕਰਨ ਵੀ ਖਰਾਬ ਦਿਖੇ ਐਂਬੂਲੈਂਸ ਵਿੱਚ ਸਿਰ ਦੀ ਸੱਟ ਵਾਲੇ ਨੂੰ ਬਚਾਉਣ ਲਈ ਕੰਮ ਆਉਣ ਵਾਲੀ ਮਸ਼ੀਨ ਕਾਫੀ ਮਾੜੇ ਹਾਲਾਤਾਂ ਵਿੱਚ ਦਿਖੀ ਮਸ਼ੀਨ ਦੇ ਸਾਰੇ ਪੁਰਜ਼ੇ ਖੁੱਲੇ ਸਨ ਐਂਬੂਲੈਂਸ ਵਿੱਚ ਮਰੀਜ਼ ਦਾ ਬੀਪੀ ਚੈੱਕ ਕਰਨ ਵਾਲਾ ਉਪਕਰਨ ਵੀ ਚੱਲ ਨਹੀਂ ਰਿਹਾ ਸੀ ਇੱਥੇ ਤੱਕ ਆਕਸੀਮੀਟਰ ਵੀ ਖਰਾਬ ਸੀ ਅਤੇ ਇਹਨਾਂ ਦੇ ਹਾਲਾਤ ਦੇਖਣ ਵਾਲੇ ਸਨ ਐਂਬੂਲੈਂਸ ਦੇ ਟਾਇਰ ਇੰਨੇ ਜ਼ਿਆਦਾ ਕਿਸੇ ਸਨ ਕਿ ਟਾਇਰ ਵਿੱਚੋਂ ਤਾਰਾਂ ਨਿਕਲੀਆਂ ਹੋਈਆਂ ਸਨ ਐਂਬੂਲੈਂਸ ਚਾਲਕ ਨੇ ਦੱਸਿਆ ਕਿ 15 ਤਰੀਕ ਨੂੰ ਐਂਬੂਲੈਂਸ ਠੀਕ ਹੋਣ ਲਈ ਏਜੰਸੀ ਖੜਾਈ ਸੀ ਜਦੋਂ ਸੋਮਵਾਰ ਨੂੰ ਐਂਬੂਲੈਂਸ ਵਾਪਸ ਲੈ ਕੇ ਆਏ ਤਾਂ ਦੇਖਿਆ ਕਿ ਐਂਬੂਲੈਂਸ ਦੇ ਹਾਲਾਤ ਜਿਉਂ ਦੇ ਤਿਉਂ ਸਨ ਜਦੋਂ ਐਂਬੂਲੈਂਸ ਚਾਲਕ ਨੇ ਏਜੰਸੀ ਵਿੱਚ ਸੰਪਰਕ ਕੀਤਾ ਤਾਂ ਏਜੰਸੀ ਵਾਲਿਆਂ ਨੇ ਕਿਹਾ ਕਿ ਇਸ ਐਂਬੂਲੈਂਸ ਨੂੰ ਇੱਕ ਵਾਰ ਤੁਸੀਂ ਆਪਣੇ ਬੇਸ ਤੇ ਲੈ ਜਾਓ ਐਂਬੂਲੈਂਸ ਦਾ ਹਾਲ ਇੰਨਾ ਮਾੜਾ ਹੋ ਚੁੱਕਿਆ ਹੈ ਕਿ ਮਰੀਜ਼ਾਂ ਦੀ ਜਾਨ ਨਾਲ ਖੇਡਿਆ ਜਾ ਰਿਹਾ ਹੈ ਐਂਬੂਲੈਂਸ ਦੇ ਇੰਨੇ ਮਾੜੇ ਹਾਲਾਤਾਂ ਵਿੱਚ ਮਰੀਜ਼ ਦੀ ਜਾਨ ਦੀ ਰੱਖਿਆ ਕਿਵੇਂ ਕੀਤੀ ਜਾ ਸਕਦੀ ਹੈ ਐਂਬੂਲੈਂਸ ਦੇ ਪਾਇਲਟ ਨੇ ਆਖਿਆ ਕਿ ਅਸੀਂ ਕਈ ਵਾਰ ਐਂਬੂਲੈਂਸ ਦੇ ਉਪਕਰਨਾਂ ਸਬੰਧੀ ਸਬੰਧਤ ਅਧਿਕਾਰੀਆਂ ਨਾਲ ਗੱਲ ਕਰ ਚੁੱਕੇ ਹਾਂ ਪਰ ਹਲੇ ਤੱਕ ਇਸ ਸਬੰਧੀ ਕੋਈ ਕਾਰਵਾਈ ਨਹੀਂ ਹੋਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਾਜਪਾਲ ਹੈ ਆਪਾਂ ਦੀ ਐਂਬੂਲੈਂਸ ਤੇ ਕੀ ਹੋਇਆ ਹੈ ਮੈਂ ਤੇ EMT ਹਾਂ ਜੀ ਇੱਥੇ 2014 ਤੋਂ ਮੈਂ ਇਸ ਫੀਲਡ 'ਚ ਆਇਆ ਸੀਗਾ ਜੀ ਤੇ ਐਂਬੂਲੈਂਸ ਦੀ ਜੋ ਹਾਲਤ ਦੇਖੀ ਗਈ ਆ ਹਾਂਜੀ ਵੀ ਵੱਧ ਤੋਂ ਵੱਧ ਆ ਤੇ ਜਿਹੜੇ ਅਗਰਮੈਂਟ ਨੇ ਉਹ ਪੇਸ਼ੈਂਟ ਨੂੰ ਫਸਟੇਡ ਰਟ ਹੈ ਕੰਮ ਆਉਂਦੇ ਰਹੇ ਤਾਂ ਆਪ ਲਾਈਟ ਪਹੁੰਚਾਉਣ ਵਾਸਤੇ ਹਾਂਜੀ ਉਹਨਾਂ ਦੀ ਜਿਸ ਤਰ੍ਹਾਂ ਹਾਲਤ ਆ ਆ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਇਹ 2011 ਦੇ ਆ ਇਹਦਾ ਦੱਸੋ ਕੀ ਕਰੀਏ ਅਸੀਂ ਇਹ ਕੀ ਕੰਮ ਆਉਂਦਾ ਇਹ ਸਕਸ਼ਨ ਮਸ਼ੀਨ ਆ ਇਹ ਜਿੱਦਾਂ ਕਿਤੇ ਹੈੱਡ ਇੰਜਰੀ ਆ ਜਾਏ ਪੇਸ਼ੈਂਟ ਦੇ ਅੰਦਰ ਬਲੀਡਿੰਗ ਹੋ ਜੇ ਹਨਾ ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਆਪਾਂ ਫਰਸਟ ایڈ ਦੇ ਸਕਦੇ ਆ ਇਹਦੇ ਨਾਲ ਇਹ ਦੇਖੋ ਜੀ 2011 ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ ਆਡਿਟ ਕਰਨ ਆਉਂਦਾ ਗੱਡੀ ਠੀਕ ਹੈ ਨਹੀਂ ਇਹ ਇਹ ਚੀਜ਼ ਹੈਗੀ ਜਿਹੜੀ ਨਹੀਂ ਚੱਲਦੀ ਨਹੀਂ ਇਹ ਤਿੰਨ ਕਿ ਚੀਜ਼ਾਂ ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ ਹੋਰ ਕਿਹੜੀ ਕਿਹੜੀ ਚੀਜ਼ ਆਹ ਦੇਖੋ ਜੀ ਆ ਇਹ ਬੀਪੀ ਆਪਰੇਟਰਸ ਐਮਬੀਪੀ ਚੈੱਕ ਕਰਨ ਦੇ ਕੰਮ ਆਉਂਦਾ। ਇਹ ਠੀਕ ਹੋਣਾ ਚਾਹੀਦਾ ਇਹ ਤਾਂ ਆਹ ਦੇਖੋ ਜੀ ਇਹਦਾ ਹਾਲਤ ਦੇਖੋ ਜੰਗ ਲੱਗਿਆ ਪਿਆ ਇਹਨੂੰ। ਇਹ 2011 ਦਾ ਆਇਆ ਵੀ। ਨਹੀਂ ਇਹਦੇ ਪਰ ਤੁਸੀਂ ਸਰਹਾਰਪੁਰ ਜਿਹੜਾ ਉਹਦੇ ਵਿਭਾਗਮ ਦੇ ਬੰਦੇ ਮੈਂ ਕਹਿੰਦਾ ਜੀ ਆ ਹਰ ਮਹੀਨੇ ਫੀਲਡ ਫੀਲਡ ਤੇ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ ਆਡਿਟ ਕਰਨ ਆਉਂਦਾ ਗੱਡੀ। ਹਰ ਇੱਕ ਚੀਜ਼ ਉਹਦੀ ਨਜ਼ਰ ਤੇ ਹੈਗੀ ਆ। ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ ਉਹਦਾ ਸਾਨੂੰ ਨਹੀਂ ਪਤਾ। ਕੀ ਇਹ ਇੱਕੋ ਐਂਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰੀਆਂ ਨਹੀਂ? ਨਹੀਂ ਨਹੀਂ ਜੀ ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀਆਂ ਮੈਂ ਤੁਸੀਂ ਦੇਖੋਗੇ ਨਾ ਸਾਰੇ ਪਾਸੇ ਇਹੀ ਹਾਲ ਹੈ ਇਹ ਵੀ ਦੇਖੋ ਜੀ ਇਹਦੀ ਤੁਸੀਂ ਲਾਸਟ ਕੰਪਲੇਂਟ ਕਰੋ ਕੀਤੀ ਸੀ ਮੈਂ ਕਿਹਾ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਕੀ ਉਹਨਾਂ ਦਾ ਆਨਸਰ ਕੀ ਹੁੰਦਾ ਆਨਸਰ ਬਸ ਲਿਖ ਕੇ ਲੈ ਜਾਂਦੇ ਆ ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ ਜੇ ਕਿਸੇ ਪੇਸ਼ੈਂਟ ਦੀ ਇਸ ਕਲਬ ਵਿੱਚ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਉੱਥੇ ਰਿਪੋਰਟ ਹੁੰਦਾ ਵਾ ਤਾਂ ਉਹਦਾ ਕੌਣ ਜ਼ਿੰਮੇਵਾਰ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸਖੰਝਾ ਕਰਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰ੍ਹਾਂ ਦੇਕੇ ਨਾਲ ਕਰਾਈਆਂ ਜਾਣ ਤਾਂ ਜੋ ਅਸੀਂ ਵੀ ਗਾਂ ਪੇਸ਼ੈਂਟ ਨੂੰ ਫਾਸਟਡ ਦੇ ਸਕੀਏ ਜਿਹੜੇ ਤੁਸੀਂ ਕੰਪਲੀਟ ਦਿੰਨੇ ਹੋ ਰਿਟਰਨ ਤੇ ਦੇਜੇ ਕਿ ਮਦਦ ਦਿੰਨੇ ਆ ਉਹ ਡਿਡ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ ਉੱਤੇ ਉਹ ਲਿਖ ਕੇ ਲੈ ਜਾਂਦੇ ਯੈਸ ਕਰ ਜਾਂਦੇ ਨੋ ਕਰ ਜਾਂਦੇ ਚੀਜ਼ਾਂ ਠੀਕ ਹੈ ਹਾਂਜੀ ਅਜ ਕੀ ਨਾ ਲਖਵਿੰਦਰ ਸਿੰਘ ਪਾਇਲਟ ਜੀ ਲਖਵਿੰਦਰ ਸਿੰਘ ਜੀ 108 ਨੰਬਰ ਤੁਸੀਂ ਕੀ ਹੋ ਮੈਂ ਪਾਇਲਟ ਬਤੌਰ ਕੰਮ ਕਰਦਾ ਜੀ ਤੇ ਵਧੀਆ ਗੱਡੀ ਦੀ ਹਾਲਤ ਕੀ ਆ ਟਾਇਰਾਂ ਦੀ ਕੀ ਪੋਜੀਸ਼ਨ ਆ ਕੀ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਆਪਣੇ ਮੈਜਰ ਨੂੰ ਦੱਸਿਆ ਨਹੀਂ ਸਰ ਅਸੀਂ ਇਹਦਾ 9 ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ ਥੱਲੇ ਸਾਰੀ ਪ੍ਰੋਬਲਮ ਹੈ 9 ਮਹੀਨੇ ਪਹਿਲੇ ਦੱਸਿਆ ਸੀ ਉਹਦਾ ਐਸਟੀਮੇਟ 1 ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ ਟਾਟਾ ਏਜੰਸੀ ਦੇ ਵਿੱਚ ਉਹਦੇ باوجود ਇਹਨਾਂ ਪੱਖੋਆ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ ਉਹ ਤੋਂ ਕਰਵਾਉਂਦੇ ਕੰਮ ਉਹ ਵੀ ਰਾਤ 15 ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ 8 ਵਜੇ ਗੱਡੀ ਦਿੱਤੀ ਉਹ ਟ੍ਰਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਛੀਆੜਾ ਸਾਹਿਬ ਉਹ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ ਉਹਦੇ ਵਿੱਚ ਸਾਨੂੰ ਖੱਜਲ ਖਰਾਬ ਫੇਰ ਮਰੀਜ਼ ਦੀ ਕਿ ਗੱਡੀ ਨੇ ਮਰੀਜ਼ ਨੂੰ ਕਿੱਦਾਂ ਢੋਏਗੀ ਦੱਸੋ ਜਿੱਦਾਂ ਦੀ ਇਹਨਾਂ ਹਾਲਤ ਆ ਏਰੀਆ ਕਿਹੜਾ ਹੁੰਦਾ ਹਾਂਜੀ ਆਡਾ ਗੁਰਦਾਸਪੁਰ ਏਰੀਆ ਜੀ ਨਹੀਂ ਐਂਬੂਲੈਂਸ ਤੇ ਏਰੀਆ ਮਾਛੀਆੜਾ ਸਾਹਿਬ ਜੀ ਤੇ ਇਹ ਥਰੋ ਕਿੰਨੇ ਟਾਈਮ ਤੋਂ ਗੱਡੀ ਆ ਇਹ ਗੱਡੀ ਸਰ ਆਈ ਹੈ 3 ਸਾਲ ਪਹਿਲੇ ਆਈ ਸੀ ਇਹ ਕਿਹੜੀ ਮਾਡਲ ਕਿਹੜੀ ਹੈ ਇਹ ਇਹ ਮਾਡਲ 21 ਮਾਡਲ ਆ ਸਰ ਕੀ ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇਗੇ ਟਾਇਰ ਸਾਰੇ ਬਦਲੇ ਆ ਪਰ ਹੁਣ ਤੁਸੀਂ ਟਾਇਰ ਰਾਤ ਗੱਡੀ 8 ਵਜੇ ਕੱਢੀ ਆਂ ਕਿ ਨਹੀਂ ਗੱਡੀ ਚੱਲਣ ਯੋਗ ਹੈਗੀ ਜੈਂਸੀ ਦੇ ਵਿੱਚੋਂ ਇਹਨਾਂ ਕਿਹਾ ਗੱਡੀ ਲੈ ਜਾਓ ਨੀ ਫੇ ਤੁਸੀਂ ਲੈ ਕੇ ਗਿਓ ਰੋਡ ਤੇ ਜਾਣੇ ਜੀ ਗੱਡੀ ਖੜਾ ਦਿਓ ਫਿਰ ਗੱਡੀ ਐ ਖੜੀ ਐ ਹੁਣ ਵੀ ਜਾਣੀ ਏਜੰਸੀ ਚ ਜਾਣੀ ਹੁਣ ਆਹ ਹਾਲਤ ਚ ਕਹਿੰਦੇ ਗੱਡੀ ਏਜੰਸੀ ਚ ਲੈ ਕੇ ਆਓ ਇੱਥੋਂ 40 45 ਕਿਲੋਮੀਟਰ ਪੱਕਾ ਰੋਡ ਤੇ ਹਾਂਜੀ ਗੱਡੀ ਚੱਲਦੀ ਖੜੀ ਨਹੀਂ ਐ 15 ਤਰੀਕ ਤੋਂ ਖੜੀ ਐ ਏਜੰਸੀ ਦੇ ਵਿੱਚ ਏਜੰਸੀ ਜੋ 4 ਦਿਨ ਖੜ ਕੇ ਆਹ ਕੰਮ ਹੋਇਆ ਜੀ ਇਹ ਤੇ ਗਲਤੀ ਕੀਤੀ ਏ ਹੋਰੇ ਗਲਤੀ ਸਾਰ ਕੰਪਨੀ ਦੀ ਐ ਜਿਹੜੇ ਕੰਮ ਨਹੀਂ ਕਰਵਾਉਂਦੀ ਇਹ ਪ੍ਰਾਈਵੇਟ ਕੰਪਨੀ ਹੈ ਪ੍ਰਾਈਵੇਟ ਜੈਡ ਵਾਲੇ ਕੰਪਨੀ ਹੈ ਜਿਹੜੀ ਕੰਮ ਨਹੀਂ ਕਰਵਾਦੀ ਜੀ ਤੇ ਸਰਕਾਰੀ ਐਂਬੂਲੈਂਸ ਹੈ ਸਰਕਾਰੀ ਐਂਬੂਲੈਂਸ ਹੈ ਉਹ ਸਰਕਾਰੀ ਮਹਿਕਮਾ ਹੈ ਜਿਹੜਾ ਹੌਡਾ ਤੋਂ ਕੰਪਲੀਟ ਨਹੀਂ ਸੀ ਐਨਆਰਐਚਐਮ ਚਲਾਉਂਦੇ ਆ ਜੀ ਇਹਨਾਂ ਨੂੰ ਸਰਕਾਰੀ ਉੱਥੇ ਦਿੱਤੀ ਸਭ ਕੰਪਲੀਟਾ ਦਿੱਤੀਆਂ ਸਰ ਕੋਈ ਹੱਲ ਹੀ ਨਹੀਂ ਆਇਆ ਨਾ ਸਰਕਾਰ ਤੋਂ ਹੁੰਦੀ ਹੈ ਨਾ ਇਹ ਕੰਪਨੀ ਹੱਲ ਕਰਦੀ ਹੈ ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ ਜੀ ਜੀ ਹੁਣ ਜਦ ਐਮਬੂ ਸੀਰੀਅਸ ਪੇਸ਼ੈਂਟ ਹੋਵੇ ਟਾਇਰ ਫਟ ਜਵੇ ਗੱਡੀ ਦਾ ਤਾਂ ਕੌਣ ਜ਼ਿੰਮੇਵਾਰ ਹੋਏਗਾ ਸਾਰੇ ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋਏਗੀ ਅਸੀਂ ਤੇ ਹੁਣ ਕਹਿਣ ਜੋਗੀ ਆ ਹੁਣ ਕੇ ਜਾ ਸਾਨੂੰ ਪੈਸੇ ਦਿੱਤੇ ਹੁਣ ਬਾਈ ਹੈਂਡ ਗਿਆ ਹਾਂ ਵੀ ਲਾ ਕੰਮ ਕਰਵਾ ਲਓ ਕੰਮ ਇਹਨਾਂ ਦੇ ਹੁੰਦਾ ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਤੋਂ ਬਿਨਾ ਜੀ ਇਹ ਐਮਬੂ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਆ ਇਹ ਕਿਹ ਕੀ ਤੋਂ ਸਾਡੇ ਕੋਲ ਆ ਤੇ 21 ਤੋਂ ਤੁਹਾਡੇ ਕੋਲ ਆ ਪਹਿਲਾਂ ਇਹ ਜੀ ਬਾਕੀ ਐਮਬੂਲੈਂਸਾਂ ਚੱਲਦੀ ਪਈਆਂ ਉਹਨਾਂ ਦੀ ਕੀ ਵਜੂਦ ਸਿਚੁਏਸ਼ਨ ਆ ਸਰ ਉਹ ਸਾਰੀਆਂ ਇਦਾਂ ਦਾ ਹਾਲਤੀ ਆ ਜੀ ਕਿੰਨੀਆਂ ਵੀਡੀਓ ਪੈ ਚੁੱਕੀਆਂ ਵਾ ਬਹੁਤ ਕੰ ਹਾਂਜੀ ਸਰ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ